ਵਟਾਲਾ ਪੁਲਿਸ ਨੇ ਕਿਸਾਨ ਦੇ ਖੇਤਾਂ ਦੇ ਵਿੱਚੋਂ ਉੱਗੀ ਹੋਈ ਪੋਸਟ ਦੇ 735 ਬੂਟੇ ਬਰਾਮਦ ਕੀਤੇ ਨੇ ਕਿਸਾਨ ਨੂੰ ਵੀ ਕਾਬੂ ਕਰ ਲਿਆ ਗਿਆ ਤੇ ਉਸਦੇ ਮਾਮਲਾ ਦਰਜ ਕਰਦੇ ਹੋਏ ਕਾਨੂੰਨੀ ਕਾਰਵਾਈ ਵਧ ਦਿੱਤੀ ਗਈ ਹੈ ਵਟਾਲਾ ਪੁਲਿਸ ਮੁਤਾਬਕ ਉਹਨਾਂ ਨੂੰ ਮੁਖਬਰ ਤੋਂ ਇਤਲਾ ਮਿਲੀ ਸੀ ਕਿ ਕਿਸਾਨ ਦੇ ਵੱਲੋਂ ਖੇਤਾ ਦੇ ਵਿੱਚ ਨਾਜਾਇਜ਼ ਤੌਰ ਤੇ ਪੋਸਟ ਦੀ ਖੇਤੀ ਕੀਤੀ ਜਾ ਰਹੀ ਹੈ ਪੁਲਿਸ ਨੇ ਤੁਰੰਤ ਐਕਸ਼ਨ ਲਿਆ ਤੇ ਰੇਡ ਕਰ ਦਿੱਤੀ ਬੇ ਟੱਕਰ ਸੰਧੂ ਜਿਹੜਾ ਥਾਣਾ ਸੇਖਵਾਂ ਚ ਪਿੰਡ ਪੈਂਦਾ ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੂਬਾ ਸਿੰਘ ਹੈ ਜੋ ਆਪਣੀ ਰੈਸ਼ੋ ਦੀ ਖੇਤਾਂ ਚ ਡੇਰੇ ਤੇ ਤੇ ਉਹਨੇ ਆਪਣੀ ਰੈਸ਼ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ ਗੁਰਗੀ ਖਾਨਾ ਉਹਦਾ ਤੇ ਉੱਥੇ ਹੀ ਉਹਦੀ 11 ਕਿੱਲੇ ਜ਼ਮੀਨ ਹੈ ਜਿਹੜੀ ਉਹਦੇ ਫਾਦਰ ਨੇ ਖਰੀਦ ਦੀ ਖਰੀਦੀ ਹੋਈ ਸੀਗੀ ਚੀਨਾ ਰੇਤ ਵਾਲੇ ਪਿੰਡ ਤੋਂ ਉੱਥੇ ਉਹਨੇ ਮੁਰਗੀਖਾਨੇ ਦੀ ਬੈਕ ਸਾਈਡ ਤੇ ਨਾਲ ਜਿੱਥੇ ਕੰਕਰੀਟ ਖੇਤ ਹੈ ਉਹਨਾਂ ਦੇ ਵਿਚਾਲੇ ਮਰਲਕ ਜਗਾ ਜਿਹਦੇ ਚ ਉਹ ਡੋਡੇ ਪੋਸਟ ਬੀਜੇ ਹੋਏ ਨੇ ਤੇ ਮੁਖਬਰੀ ਦੇ ਆਧਾਰ ਤੇ ਅਸੀਂ ਰੇਡ ਕੀਤਾ ਨਾਲ ਮੇਰੀ ਟੀਮ ਐਸਆਈ ਸੁਖਵਿੰਦਰ ਸਿੰਘ ਤੇ ਐਸਆਈ ਨਰਮਨ ਸਿੰਘ ਤੇ ਐਸਐਚਓ ਸੇਖਵਾ ਐਸਆਈ ਜਸ ਜਸਜੀਤ ਸਿੰਘ ਜੀ ਤੇ ਰੇਡ ਕਰਨ ਤੇ ਉਹਨੂੰ ਜਾ ਕੇ ਕਾਬੂ ਕੀਤਾ ਕਾਬੂ ਕਰਕੇ ਉਹਨੂੰ ਪੁੱਛਿਆ ਤਾਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਕਿ ਅੱਗੇ ਜਾ ਕੇ ਉਹੀ ਜਗਾ ਜਿਹੜੇ ਤੇ ਮੁਕਬਰੀ ਹੋਈ ਸੀ ਕਣਕ ਦੇ ਖੇਤ ਤੇ ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ ਉਹਦੇ ਪਰਲੇ ਪਾਸੇ ਵੀ ਦਰਖਤ ਸੀ ਔਰਲੇ ਪਾਸੇ ਮਨ ਬੜੀ ਲੁਕਮੀਜੀ ਜਿਹਾ ਬਣਾ ਕੇ ਉਹਨੇ ਚੁਣੀ ਸੀ ਜਗਾ ਡੋਡੇ ਪੋਸਟ ਲਾਉਣ ਦੀ ਤੇ ਉਹ ਬਰਾਮਦਗੀ ਕੀਤੀ ਜਾ ਕੇ ਅਸੀਂ ਦੇਖਿਆ ਦੇਖ ਕੇ ਪੂਰੀ ਕਟਾਈ ਕਰਾ ਕੇ ਉਹਨੂੰ ਗਿਣਿਆ ਗਿਣ ਕੇ ਜਿਹੜੇ ਡੋਡੇ ਪੋਸਟ ਤੇ ਸਟਰਾ 735 ਜਿੰਨਾਂ ਦੀ ਟੋਟਲ ਗਿਣਤੀ ਹੋਈ ਜਿਨਾਂ ਨੂੰ ਬਕਾਇਦਾ ਹਸਬ ਜਾਤਾ ਕਬਜ਼ਾ ਪੁਲਿਸ ਚ ਲਿਆ ਕਬਜ਼ਾ ਪੁਲਿਸ ਚ ਲੈ ਕੇ ਤੇ ਸਾਡੇ ਥਾਣਾ ਸੇਖਵਾਂ ਦੇ ਐਸਆਈ ਦੇ ਆਈਓ ਨੇ ਉਹਨਾਂ ਨੇ ਮੁਕੱਦਮਾ ਦਰਜ ਕੀਤਾ ਮੁਕੱਦਮਾ ਨੰਬਰ 15 ਮਿਤੀ 22/3/24 ਅੰਡਰ ਸੈਕਸ਼ਨ 15 85 ਐਨਡੀਪੀਐਸ ਇਹ ਕਰੰ ਤੋਂ ਕਰ ਰਿਹਾ ਸੀ ਇਹਦੀ ਅੱਜ ਮਾਨਯੋਗ ਅਦਾਲਤ ਚ ਪੇਸ਼ ਕੀਤਾ ਇਹਦਾ ਰਿਮਾਂਡ ਲਿਆ ਉਹ ਪੁੱਛਕਿਛ ਕਰਾਂਗੇ ਕਦੋਂ ਤੋਂ ਕਰ ਰਿਹਾ ਤੇ ਕਿਨੂੰ ਕਿਨੂੰ ਵੇਚ ਰਿਹਾ ਕਿੰਨੇ ਨਾਲ ਕੋ ਪਤਾ ਹੈਗਾ ਕਿੰਨੇ ਦਿਨਾਂ ਦਾ ਰਮਾਂਡ ਵੇਚਦਾ ਪਹਿਲਾਂ ਕੋਈ ਮਾਮਲਾ ਹੈਗਾ ਦਰਜਿਤ ਨਹੀਂ ਪਹਿਲਾਂ ਹੈ ਨਹੀਂ ਕੋਈ ਮਾਮਲਾ ਰਮਾਂਡ ਕਿੰਨੇ ਦਿਨਾਂ ਦਾ ਇੱਕ ਦਿਨ ਦਾ ਰਮਾਂਡ ਹੈ ਜੀ ਇਹਦੇ ਨਾਲ ਵੀ ਕੋਈ ਹੈਗਾ ਤੇ ਸਾਥੀ ਜੀ ਦਾ ਉਹ ਤਾਂ ਉਹ ਪੁੱਛਕਿਛ ਦੇ ਵਿੱਚ ਆਊਗਾ ਤਫਤੀਸ਼ ਦਾ 파ਟ ਹੈ ਉਮਰ ਕਿੰਨੀ ਲਿਏ ਜੀ ਦੀ ਉਮਰ ਕਰੀਬ 45 ਸਾਲ ਨਹੀਂ ਵੈਸੇ ਪ੍ਰੋਫੈਸ਼ਨਲ ਹੈ ਕਿ ਮਤਲਬ ਆਪਣੇ ਵਾਸਤੇ ਨਹੀਂ ਇਹ ਤਾਂ ਉਹ ਪੁੱਛਕਿਛ ਜਾਊਗਾ ਵੀ ਉਹ ਅੱਗੇ ਪਹਿਲਾਂ ਕੀ ਕਦੋਂ ਤੋਂ ਇਹ ਫਸਲ ਬੀਜ ਰਿਹਾ ਤੇ ਕਿੰਨਾ ਨੂੰ ਵੇਚਦਾ ਜਾਂ ਉਹਦਾ ਕੋਈ ਹੋਰ ਇਹੋ ਜੇ ਸਾਥੀ ਵੀ ਹੈ ਪੂਰਨਾਂ ਜਗਾਂ ਤੇ ਵੀ ਵੇਚਦੇ ਆ ਇਹ ਤਫਤੀਸ਼ ਦਾ ਪਾਰਟ ਆ ਤੇ ਕਿਸਾਨ ਕਹਿ ਸਕਦੇ ਆ ਇਹ ਅਦਰਵਾਈਜ਼ ਇੱਕ ਖੇਤੀ ਨੇ 11 ਏਕੜ ਦੀ ਕਣਕ ਖੇਤੀ ਕਰ ਰਿਹਾ ਨਾਲ ਮੁਰਗੀਖਾਨਾ ਨਾਲ ਇਹਨੇ ਤਿੰਨ ਦੋ گاਵਾ ਇੱਕ ਮੱਝ ਉਹਦਾ ਦੁੱਧ ਵੇਚਦਾ ਮਤਲਬ ਆਪਣਾ ਅਦਰਵਾਈਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ ਬਟ ਇਹ ਇਹ ਕੰਮ ਕਰ ਰਿਹਾ ਥੈਟ ਮੀਨਸ ਕਿ ਕਿਤੇ ਨਾ ਕਿਤੇ ਫਿਰ ਇਹ ਇਸ ਕਾਸ਼ਤ ਕਰਕੇ ਡੋਡੇ ਤੇ ਉਹਨੂੰ ਫਿਰ ਫਸਲ ਨੂੰ ਵੇਚਦਾ ਉਹ ਵੀ ਰਿਕਾਰਡ ਇਹ ਕਮਾਈ ਕਰਨਾ ਕਰਦਾ ਹੈ ਕਿ ਆਪ ਰਚੂਨ ਸੀ ਵੇਚਦਾ ਤੇ ਫਿਰ ਕਮਾਈ ਇਹ ਮਤਲਬ ਜਿਹੜੇ ਇੰਨੇ ਜਗ੍ਹਾ 'ਚ ਵੇਚੇ ਆ ਲਾਏ ਆ ਤਾਂ ਬਟ ਨੈਚੁਰਲ ਆ ਵੇਚੂ ਗਏ ਸਰ ਇਹਨੂੰ ਲੈ ਕੇ ਪੁਨਰਪ੍ਰੀਵਾਰੀ ਕਾਰਵਾਈ ਕਰੂਗੀ ਹੋਰ ਵੀ ਹੋ ਸਕਦੇ ਨਾਲੇ ਛੱਗੇ ਇਦਾਂ ਦੇ ਬਿਲਕੁਲ ਜੀ ਬਿਲਕੁਲ ਤੇਰੀ ਪੁੱਛਗਿੱਛ ਦੇ ਆਧਾਰ ਤੇ ਤਫਤੀਸ਼ ਜੋ ਜੋ ਆਇਆ ਉਹ ਉਸੇ ਤਰੀਕੇ ਨਾਲ ਉਹਨੂੰ ਅਮਲ ਚ ਲਿਆਂਦਾ ਜਾਊਗਾ ਤੇ ਪੋਤੇ ਕਿੰਨੇ ਸਾਲ ਦੇ ਇਹ ਬੂਟੇ ਤਾਂ ਆਪਣੇ ਜਿਹੜੇ ਹੈਗੇ ਆ ਕਣਕ ਦਾ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਬੀਜੇ ਜਾਂਦੇ ਆ ਤੇ ਕਣਕ ਵੱਢਣ ਦੇ ਨਾਲ ਹੀ ਇਹ ਕੱਟੇ ਜਾਂਦੇ ਆ